ਹਾਂਜੀ, ਸਵਾਗਤ ਹੈ ਜੀ ਬਹੁਤ ਟਾਈਮ ਬਾਅਦ ਸਾਡੀ ਕਿਚਨ ਵਿੱਚ। ਅੱਜ ਆਪਾਂ ਤੁਹਾਡੇ ਨਾਲ ਲੱਗੇ ਹਾਂ ਜੀ ਸ਼ੇਅਰ ਕਰਨ ਇੱਕ ਚਿਕਨ ਦੀ ਰੈਸਪੀ। ਉਹਦੇ ਲਈ ਮਟੀਰੀਅਲ ਜਿਹੜਾ ਸਾਰਾ ਆਪਾਂ ਰੈਡੀ ਕਰ ਲਿਆ ਤੇ ਇਹ ਪਾਇਆ ਜੀ ਪਹਿਲਾਂ ਆਪਾਂ ਕੜਾਈ ਵਿੱਚ ਦੋ ਤੋਂ ਤਿੰਨ ਟੇਬਲ ਸਪੂਨ ਪਾਇਆ ਬਟਰ। ਇਹ ਬਟਰ ਵਿੱਚ ਆਪਾਂ ਬਣਾਵਾਂਗੇ ਤੇ ਨਾਲ ਹੀ ਇਹਦੇ ਵਿੱਚ ਐਡ ਕਰ ਦੇਣਾ ਹੁਣ ਜੀ ਚਿਕਨ। ਇਹਦੇ ਜਿਹੜੇ ਪੀਸ ਆ ਥੋੜੇ ਵੱਡੇ ਰੱਖਣੇ ਆ, ਇਸ ਤਰ੍ਹਾਂ ਛੋਟੇ ਨਹੀਂ ਕੱਟਣੇ। ਚਿਕਨ ਪਾਉਣ ਤੋਂ ਬਾਅਦ ਇਹਨੂੰ ਇੱਕ ਦੋ ਵਾਰ ਇਸ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਨਾਲ ਹੀ ਇਹਦੇ ਵਿੱਚ ਥੋੜੇ ਮਸਾਲੇ ਆਪਾਂ ਜਿਹੜੇ ਹੁਣੇ ਹੀ ਐਡ ਕਰ ਦੇਣੇ ਆ। ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਗਾਰਲਿਕ ਮੈਂ ਲਿਆ ਆ ਪੂਰੇ ਦੀ ਪੂਰੀ, ਜਿਸ ਤਰ੍ਹਾਂ ਗੱਠੀ ਹੁੰਦਾ ਇੱਕ, ਆਪਾਂ ਉਹ ਜਿਹੜਾ ਇਹਦੇ ਵਿੱਚ ਐਡ ਕਰ ਦੇਣਾ। ਇਹਨੂੰ ਆਪਾਂ ਛਿੱਲਣਾ ਵੀ ਨਹੀਂ, ਪਰ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਧੋ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਐਡ ਕੀਤਾ। ਟੇਸਟ ਦੇ ਅਕੋਰਡਿੰਗ ਨਮਕ, ਹਲਦੀ, ਕਾਲੀ ਮਿਰਚ ਪਾਊਡਰ ਤੇ ਨਾਲ ਹੀ ਪਾਵਾਂਗੇ ਦੇਗੀ ਮਿਰਚ। ਥੋੜਾ ਜਿਹਾ ਐਡ ਕਰਾਂਗੇ ਇਹਦੇ ਵਿੱਚ ਗਾਰਲਿਕ ਪਾਊਡਰ। ਤੇ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿੰਨਾ ਵੀ ਤੁਸੀਂ ਸਪਾਈਸੀ ਖਾਣਾ ਪਸੰਦ ਕਰਦੇ ਆ ਉਨੀ ਤੁਸੀਂ ਐਡ ਕਰ ਲਓ। ਹੁਣ ਇਹਨੂੰ ਮਿਕਸ ਕਰ ਦੇਣਾ। ਤਿੰਨ ਤੋਂ ਪੰਜ ਮਿੰਟ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਕਵਰ ਕਰਕੇ ਤਾਂ ਆਪਾਂ ਸੇਕ ਲਗਾਵਾਂਗੇ। ਮਿਕਸ ਕਰਕੇ ਤਾਂ ਇਹਨੂੰ ਕਵਰ ਕਰ ਦੇਣਾ। ਇੱਕ ਅਲੱਗ ਆਪਾਂ ਲੱਗੇ ਅੱਜ ਟਰਾਈ ਕਰਨ ਰੈਸਪੀ, ਇਸ ਲਈ ਸੋਚਿਆ ਵੀ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਤੇ ਨਾਲ ਹੀ ਤੁਸੀਂ ਦੇਖ ਸਕਦੇ ਆ ਇੱਧਰ ਮਟੀਰੀਅਲ ਆਪਾਂ ਤਿਆਰ ਕੀਤਾ ਆ। ਆਪਾਂ ਇਹਦੇ ਵਿੱਚ ਪਾਈ ਆ ਜੀ ਬਰੋਕਲੀ, ਸ਼ਿਮਲਾ ਮਿਰਚਾਂ, ਪਿਆਜ਼ ਇੱਕ ਤਾਂ ਰੈੱਡ ਕੱਟਿਆ, ਇੱਕ ਕੱਟਿਆ ਜੀ ਵਾਈਟ, ਤੇ ਨਾਲ ਹੀ ਪਾਵਾਂਗੇ ਜੀ ਵਿੱਚ ਆਪਾਂ ਛੱਲੀਆਂ। ਇਹ ਛੱਲੀਆਂ ਆਪਾਂ ਵਿੱਚ ਐਡ ਕਰਨੀਆਂ, ਕੋਰਨ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਆਪਾਂ ਸੂਪ ਵਾਂਗੂ ਬਣਾਉਣਾ ਹੈ ਚਿਕਨ, ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਸਬਜ਼ੀਆਂ ਉੱਦਾਂ ਤਾਂ ਬੱਚੇ ਖਾਂਦੇ ਨਹੀਂ, ਹੁਣ ਇਸ ਤਰ੍ਹਾਂ ਤਾਂ ਜ਼ਰੂਰ ਖਾਓਗੇ।
ਪੰਜ ਮਿੰਟ ਸੇਕ ਲਗਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਐਡ ਕਰਾਂਗੇ ਸਬਜ਼ੀਆਂ। ਜਦੋਂ ਬਟਰ ਵਿੱਚ ਬਣਾਉਂਦੇ ਆ ਤਾਂ ਅਲੱਗ ਹੀ ਟੇਸਟ ਬਣਨਾ, ਬਹੁਤ ਵਧੀਆ ਫਲੇਵਰ ਆਉਂਦਾ ਹੈ। ਜਿਹੜੇ ਸਾਰੇ ਆਪਾਂ ਵੈਜੀਟੇਬਲ ਸਾਰੇ ਇਹਦੇ ਵਿੱਚ ਕਰ ਦੇਣੀ ਆ ਜੀ ਐਡ, ਸ਼ਿਮਲਾ ਮਿਰਚਾਂ, ਬਰੋਕਲੀ, ਪਿਆਜ਼। ਗੈਸ ਦਾ ਫਲੇਮ ਜਿਹੜਾ ਆ ਉਹ ਸਲੋ ਰੱਖਣਾ ਹੈ। ਸਾਰਾ ਕੁਝ ਪਾਉਣ ਤੋਂ ਬਾਅਦ ਤਿੰਨ ਤੋਂ ਚਾਰ ਟਮਾਟਰ ਕਰ ਲਏ ਜੀ ਗ੍ਰਾਈਂਡ, ਉਹ ਇਹਦੇ ਵਿੱਚ ਜਿਹੜੇ ਐਡ ਕਰ ਦੇਣੇ। ਹੁਣ ਗੈਸ ਦਾ ਫਲੇਮ ਜਿਹੜਾ ਆ ਬਿਲਕੁਲ ਸਲੋ ਆ ਤੇ ਇਹਨੂੰ ਕਰ ਦੇਣਾ ਹੈ ਜੀ ਕਵਰ। ਪੰਜ ਮਿੰਟ ਇਸੇ ਤਰ੍ਹਾਂ ਆਪਾਂ ਕਵਰ ਕਰਕੇ ਰੱਖਣਾ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਮਿਕਸ ਕਰਾਂਗੇ। ਇਹਦੇ ਨਾਲ ਜ਼ਿਆਦਾ ਬੈਸਟ ਆ ਰਾਈਸ ਖਾਣਾ, ਰੋਟੀ ਵੀ ਖਾ ਸਕਦੇ ਆ ਕਿਉਂਕਿ ਥੋੜੀ ਗ੍ਰੇਵੀ ਥੋੜਾ ਲਿਕੁਇਡ ਬਣ ਜਾਣਾ ਹੈ, ਪਰ ਅਸੀਂ ਬਣਾਵਾਂਗੇ ਰਾਈਸ। ਤੇ ਨਾਲ ਹੀ ਦੂਸਰੀ ਸਾਈਡ ਆਪਾਂ ਰਾਈਸ ਵੀ ਤਿਆਰ ਕਰ ਲੈਣੇ ਆ। ਜਦ ਤੱਕ ਚਿਕਨ ਰੈਡੀ ਹੋਣਾ ਹੈ ਤਾਂ ਆਪਣੇ ਰਾਈਸ ਵੀ ਜਿਹੜੇ ਉਹ ਬਣ ਜਾਣੇ ਆ। ਥੋੜਾ ਪਾ ਲਿਆ ਜੀ ਆਪਾਂ ਆਇਲ, ਨਾਲ ਹੀ ਪਾਵਾਂਗੇ ਜੀਰਾ ਧਨੀਆ। ਥੋੜਾ ਜਿਹਾ ਜੀਰੇ ਧਨੀਆ ਸੇਕ ਲੱਗਣ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਇੱਕ ਪਿਆਜ਼ ਤੇ ਨਾਲ ਹੀ ਧਨੀਏ ਦੀਆਂ ਡੰਡੀਆਂ ਜ਼ਰੂਰ ਐਡ ਕਰਦੀ ਹੁੰਦੀ ਹਾਂ, ਇਹਦੇ ਨਾਲ ਟੇਸਟ ਜਿਹੜਾ ਰਾਈਸ ਦਾ ਬਹੁਤ ਵਧੀਆ ਬਣਦਾ ਹੈ। ਹੁਣ ਇਹਨੂੰ ਕਰਾਂਗੇ ਜੀ ਥੋੜੇ ਜਿਹੇ ਲਾਈਟ ਬਰਾਊਨ ਪਿਆਜ਼ ਤੇ ਬਾਅਦ ਵਿੱਚ ਐਡ ਕਰਾਂਗੇ ਜੀ ਇਹਦੇ ਵਿੱਚ ਆਪਾਂ ਰਾਈਸ। ਹਾਂਜੀ, ਤੁਸੀਂ ਦੇਖ ਸਕਦੇ ਆ ਪੰਜ ਤੋਂ ਸੱਤ ਮਿੰਟ ਆਪਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਿਆ ਲਗਾ ਜੀ। ਹੁਣ ਦੇਖੋ ਲਾਸਟ ਤੇ ਪਾਵਾਂਗੇ ਧਨੀਆ। ਬਹੁਤ ਵਧੀਆ ਅਲੱਗ ਟੇਸਟ ਬਣਦਾ ਆ, ਟਰਾਈ ਜ਼ਰੂਰ ਕਰਿਓ। ਸਬਜ਼ੀਆਂ ਪਾ ਕੇ ਕੋਈ ਆਪਾਂ ਤੜਕਾ ਨਹੀਂ ਲਗਾਇਆ, ਕੁਛ ਨਹੀਂ ਇਹਦੇ ਵਿੱਚ ਵਾਧੂ ਕੰਮ ਕੀਤਾ। ਬਣਾਉਣਾ ਵੀ ਬਹੁਤ ਈਜ਼ੀ ਆ ਕਿਉਂਕਿ ਜਿੰਨਾ ਟਾਈਮ ਆਪਾਂ ਨੂੰ ਤੜਕਾ ਲਗਾਉਣ ਨੂੰ ਲੱਗ ਜਾਂਦਾ ਹੈ ਉਨੇ ਟਾਈਮ ਵਿੱਚ ਜਿਹੜੀ ਅੱਧੀ ਰੈਸਪੀ ਇਹ ਰੈਡੀ ਹੋ ਜਾਂਦੀ ਹੈ। ਬਸ ਬਟਰ ਵਿੱਚ ਥੋੜਾ ਜਿਹਾ ਸੇਕ ਲਗਾਉਣ ਤੋਂ ਬਾਅਦ ਹੀ ਆਪਾਂ ਸਾਰਾ ਕੁਝ ਐਡ ਕਰ ਦਿੱਤਾ ਸੀ, ਤੁਸੀਂ ਦੇਖਿਆ ਹੋਣਾ।
ਗੈਸ ਕਰ ਦਾਂਗੇ ਜੀ ਆਫ। ਤੇ ਚਿਕਨ ਰੈਡੀ ਆ ਤੇ ਨਾਲ ਹੀ ਇੱਧਰ ਰਾਈਸ ਵੀ ਆਪਾਂ ਬਣਾ ਲਏ ਆ। ਰਾਈਸ ਵੀ ਬਣ ਕੇ ਰੈਡੀ ਆ ਜੀ। ਆਪਾਂ ਬਣਾਏ ਬਾਸਮਤੀ ਰਾਈਸ, ਹੁਣ ਨਾਲ ਖਾਵਾਂਗੇ। ਤੁਸੀਂ ਜੇ ਰੋਟੀ ਖਾਣਾ ਚਾਹੁੰਦੇ ਹੋ ਤਾਂ ਰੋਟੀ ਬਣਾ ਲਓ, ਰਾਈਸ ਬਣਾ ਲਓ ਤਾਂ ਸਭ ਤੋਂ ਬੈਸਟ ਹੈ ਜੀ।